स्वातंत्र्य सावरकर वीरा, ह्या मातेचा पुत्र, ह्या मातेचा हिरा, खबरदार.
ਮੈਨੂੰ ਗਾਂਧੀ ਤੋਂ ਨਹੀਂ, ਅਹਿੰਸਾ ਤੋਂ ਨਫ਼ਰਤ ਹੈ।
मुझे गांधी से नहीं, अहिंसा से नफरत है।
ਸ਼ਹੀਦ ਦਿਵਸ ਤੇ ਆਏਗੀ ਰਣਦੀਪ ਹੁੱਡਾ ਦੀ ਫਿਲਮ ਸਵਤੰਤਰ ਵੀਰ ਸਾਵਰਕਰ।
तो माझ्या नजरेचा तीर हा ही क्रांती सशस्त्र, शस्त्राचं उत्तर मी ठेवतो शस्त्र.
ਰਣਦੀਪ ਹੁੱਡਾ ਨੇ ਮੰਗਲਵਾਰ ਨੂੰ ਆਪਣੀ ਫਿਲਮ ਵੀਰ ਸਾਵਰਕਰ ਦੀ ਰਿਲੀਜ਼ ਡੇਟ ਅਨਾਉਂਸ ਕਰ ਦਿੱਤੀ ਹੈ। ਭਾਰਤੀ ਸੁਤੰਤਰਤਾ ਸੰਗਰਾਮ ਦੇ ਨਾਇਕਾਂ ਵਿੱਚੋਂ ਇੱਕ ਵੀਰ ਸਾਵਰਕਰ ਦੀ ਇਹ ਬਾਇਓਪਿਕ ਪਹਿਲਾਂ ਪਿਛਲੇ ਸਾਲ ਰਿਲੀਜ਼ ਹੋਣੀ ਸੀ, ਪਰ ਹੁਣ ਇਹ ਮਾਰਚ ਦੇ ਵਿੱਚ ਰਿਲੀਜ਼ ਹੋਏਗੀ। ਫਿਲਮ ਦੇ ਵਿੱਚ ਸਾਵਰਕਰ ਦਾ ਕਿਰਦਾਰ ਰਣਦੀਪ ਨਿਭਾ ਰਹੇ ਨੇ। ਐਕਟਰ ਰਣਦੀਪ ਹੁੱਡਾ ਦੀ ਫਿਲਮ ਸਵਤੰਤਰ ਵੀਰ ਸਾਵਰਕਰ ਦਾ ਟੀਜ਼ਰ ਪਿਛਲੇ ਸਾਲ ਸ਼ੇਅਰ ਕੀਤਾ ਗਿਆ ਸੀ। ਇਸ ਟੀਜ਼ਰ ਦੇ ਵਿੱਚ ਹੁੱਡਾ ਦਾ ਕੰਮ ਅਤੇ ਉਹਨਾਂ ਦਾ ਜ਼ਬਰਦਸਤ ਟਰਾਂਸਫੋਰਮੇਸ਼ਨ ਦੇਖ ਕੇ ਲੋਕ ਦੰਗ ਰਹਿ ਗਏ ਸੀ। ਲੋਕਾਂ ਦਾ ਰਿਸਪੌਂਸ ਦੱਸ ਰਿਹਾ ਹੈ ਕਿ ਇਹ ਫਿਲਮ ਵੱਡੇ ਪਰਦੇ ਤੇ ਦੇਖਣ ਦੇ ਲਈ ਉਹ ਕਾਫੀ ਐਕਸਾਈਟਡ ਨੇ। ਵੈਸੇ ਤਾਂ ਇਹ ਫਿਲਮ ਪਿਛਲੇ ਸਾਲ ਰਿਲੀਜ਼ ਹੋਣੀ ਸੀ, ਪਰ ਪ੍ਰੋਡਿਊਸਰਸ ਦੇ ਵਿੱਚ ਇੱਕ ਵਿਵਾਦ ਦੇ ਚਲਦਿਆਂ ਇਹ ਟਲ ਗਈ। ਹੁਣ ਸਾਵਰਕਰ ਦਾ ਇੰਤਜ਼ਾਰ ਕਰ ਰਹੇ ਦਰਸ਼ਕਾਂ ਦੇ ਲਈ ਚੰਗੀ ਖਬਰ ਹੈ ਕਿ ਫਿਲਮ ਰਿਲੀਜ਼ ਹੀ ਥੀਏਟਰਸ ਦੇ ਵਿੱਚ ਹੋਣ ਜਾ ਰਹੀ ਹੈ। ਰਣਦੀਪ ਹੁੱਡਾ ਨੇ ਸੋਸ਼ਲ ਮੀਡੀਆ ਦੇ ਉੱਪਰ ਫਿਲਮ ਦੀ ਨਵੀਂ ਰਿਲੀਜ਼ ਡੇਟ ਸ਼ੇਅਰ ਕੀਤੀ ਹੈ। ਇਸ ਬਾਇਓਪਿਕ ਦੇ ਵਿੱਚ ਹੁੱਡਾ ਨੇ ਭਾਰਤੀ ਸੁਤੰਤਰਤਾ ਸੰਗਰਾਮ ਦੇ ਨਾਇਕਾਂ ਵਿੱਚੋਂ ਇੱਕ ਵਿਨਾਇਕ ਦਾਮੋਦਰ ਸਾਵਰਕਰ ਯਾਨੀ ਕਿ ਵੀਰ ਸਾਵਰਕਰ ਦਾ ਕਿਰਦਾਰ ਨਿਭਾਇਆ। ਲੀਡ ਰੋਲ ਨਿਭਾਉਣ ਦੇ ਨਾਲ ਨਾਲ ਰਣਦੀਪ ਹੁੱਡਾ ਨੇ ਹੀ ਫਿਲਮ ਡਾਇਰੈਕਟ ਵੀ ਕੀਤੀ ਹੈ। ਰਣਦੀਪ ਹੁੱਡਾ ਦਾ ਡਾਇਰੈਕਟੋਰੀਅਲ ਡੈਬਿਊ ਬਣਨ ਜਾ ਰਹੀ ਫਿਲਮ ਵੀਰ ਸਾਵਰਕਰ ਮਾਰਚ ਦੇ ਵਿੱਚ ਸ਼ਹੀਦੀ ਦਿਵਸ ਦੇ ਦਿਨ ਰਿਲੀਜ਼ ਹੋਏਗੀ। ਹੁੱਡਾ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਫਿਲਮ ਦੇ ਇੱਕ ਵੀਡੀਓ ਕਲਿੱਪ ਦੇ ਨਾਲ ਅਨਾਉਂਸ ਕੀਤਾ ਹੈ, ਭਾਰਤੀ ਸੁਤੰਤਰਤਾ ਸੰਗਰਾਮ ਦੇ ਦੋ ਹੀਰੋ, ਇੱਕ ਸੈਲੀਬ੍ਰੇਟ ਕੀਤਾ ਜਾਂਦਾ ਹੈ ਤੇ ਇੱਕ ਨੂੰ ਇਤਿਹਾਸ ਤੋਂ ਮਿਟਾ ਦਿੱਤਾ ਗਿਆ। ਸ਼ਹੀਦ ਦਿਵਸ ਦੋ ਹਜ਼ਾਰ ਚੌਵੀ ਨੂੰ ਇਤਿਹਾਸ ਦੁਬਾਰਾ ਲਿਖਿਆ ਜਾਏਗਾ। ਸੁਤੰਤਰ ਵੀਰ ਸਾਵਰਕਰ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਸਿਨੇਮਾਸ ਦੇ ਵਿੱਚ। ਸੋ ਇਹ ਪੋਸਟ ਲਿਖੀ ਹੈ ਰਣਦੀਪ ਹੁੱਡਾ ਦੇ ਵੱਲੋਂ, ਸਾਂਝੀ ਕੀਤੀ ਗਈ ਹੈ ਆਪਣੇ ਦਰਸ਼ਕਾਂ ਦੇ ਲਈ।
स्वातंत्र्य सावरकर वीरा, ह्या मातेचा पुत्र, ह्या मातेचा हिरा, खबरदार.
ਮੈਨੂੰ ਗਾਂਧੀ ਤੋਂ ਨਹੀਂ, ਅਹਿੰਸਾ ਤੋਂ ਨਫ਼ਰਤ ਹੈ।
मुझे गांधी से नहीं, अहिंसा से नफरत है।
ਸ਼ਹੀਦ ਦਿਵਸ ਤੇ ਆਏਗੀ ਰਣਦੀਪ ਹੁੱਡਾ ਦੀ ਫਿਲਮ ਸਵਤੰਤਰ ਵੀਰ ਸਾਵਰਕਰ।
तो माझ्या नजरेचा तीर हा ही क्रांती सशस्त्र, शस्त्राचं उत्तर मी ठेवतो शस्त्र.
ਰਣਦੀਪ ਹੁੱਡਾ ਨੇ ਮੰਗਲਵਾਰ ਨੂੰ ਆਪਣੀ ਫਿਲਮ ਵੀਰ ਸਾਵਰਕਰ ਦੀ ਰਿਲੀਜ਼ ਡੇਟ ਅਨਾਉਂਸ ਕਰ ਦਿੱਤੀ ਹੈ। ਭਾਰਤੀ ਸੁਤੰਤਰਤਾ ਸੰਗਰਾਮ ਦੇ ਨਾਇਕਾਂ ਵਿੱਚੋਂ ਇੱਕ ਵੀਰ ਸਾਵਰਕਰ ਦੀ ਇਹ ਬਾਇਓਪਿਕ ਪਹਿਲਾਂ ਪਿਛਲੇ ਸਾਲ ਰਿਲੀਜ਼ ਹੋਣੀ ਸੀ, ਪਰ ਹੁਣ ਇਹ ਮਾਰਚ ਦੇ ਵਿੱਚ ਰਿਲੀਜ਼ ਹੋਏਗੀ। ਫਿਲਮ ਦੇ ਵਿੱਚ ਸਾਵਰਕਰ ਦਾ ਕਿਰਦਾਰ ਰਣਦੀਪ ਨਿਭਾ ਰਹੇ ਨੇ। ਐਕਟਰ ਰਣਦੀਪ ਹੁੱਡਾ ਦੀ ਫਿਲਮ ਸਵਤੰਤਰ ਵੀਰ ਸਾਵਰਕਰ ਦਾ ਟੀਜ਼ਰ ਪਿਛਲੇ ਸਾਲ ਸ਼ੇਅਰ ਕੀਤਾ ਗਿਆ ਸੀ। ਇਸ ਟੀਜ਼ਰ ਦੇ ਵਿੱਚ ਹੁੱਡਾ ਦਾ ਕੰਮ ਅਤੇ ਉਹਨਾਂ ਦਾ ਜ਼ਬਰਦਸਤ ਟਰਾਂਸਫੋਰਮੇਸ਼ਨ ਦੇਖ ਕੇ ਲੋਕ ਦੰਗ ਰਹਿ ਗਏ ਸੀ। ਲੋਕਾਂ ਦਾ ਰਿਸਪੌਂਸ ਦੱਸ ਰਿਹਾ ਹੈ ਕਿ ਇਹ ਫਿਲਮ ਵੱਡੇ ਪਰਦੇ ਤੇ ਦੇਖਣ ਦੇ ਲਈ ਉਹ ਕਾਫੀ ਐਕਸਾਈਟਡ ਨੇ। ਵੈਸੇ ਤਾਂ ਇਹ ਫਿਲਮ ਪਿਛਲੇ ਸਾਲ ਰਿਲੀਜ਼ ਹੋਣੀ ਸੀ, ਪਰ ਪ੍ਰੋਡਿਊਸਰਸ ਦੇ ਵਿੱਚ ਇੱਕ ਵਿਵਾਦ ਦੇ ਚਲਦਿਆਂ ਇਹ ਟਲ ਗਈ। ਹੁਣ ਸਾਵਰਕਰ ਦਾ ਇੰਤਜ਼ਾਰ ਕਰ ਰਹੇ ਦਰਸ਼ਕਾਂ ਦੇ ਲਈ ਚੰਗੀ ਖਬਰ ਹੈ ਕਿ ਫਿਲਮ ਰਿਲੀਜ਼ ਹੀ ਥੀਏਟਰਸ ਦੇ ਵਿੱਚ ਹੋਣ ਜਾ ਰਹੀ ਹੈ। ਰਣਦੀਪ ਹੁੱਡਾ ਨੇ ਸੋਸ਼ਲ ਮੀਡੀਆ ਦੇ ਉੱਪਰ ਫਿਲਮ ਦੀ ਨਵੀਂ ਰਿਲੀਜ਼ ਡੇਟ ਸ਼ੇਅਰ ਕੀਤੀ ਹੈ। ਇਸ ਬਾਇਓਪਿਕ ਦੇ ਵਿੱਚ ਹੁੱਡਾ ਨੇ ਭਾਰਤੀ ਸੁਤੰਤਰਤਾ ਸੰਗਰਾਮ ਦੇ ਨਾਇਕਾਂ ਵਿੱਚੋਂ ਇੱਕ ਵਿਨਾਇਕ ਦਾਮੋਦਰ ਸਾਵਰਕਰ ਯਾਨੀ ਕਿ ਵੀਰ ਸਾਵਰਕਰ ਦਾ ਕਿਰਦਾਰ ਨਿਭਾਇਆ। ਲੀਡ ਰੋਲ ਨਿਭਾਉਣ ਦੇ ਨਾਲ ਨਾਲ ਰਣਦੀਪ ਹੁੱਡਾ ਨੇ ਹੀ ਫਿਲਮ ਡਾਇਰੈਕਟ ਵੀ ਕੀਤੀ ਹੈ। ਰਣਦੀਪ ਹੁੱਡਾ ਦਾ ਡਾਇਰੈਕਟੋਰੀਅਲ ਡੈਬਿਊ ਬਣਨ ਜਾ ਰਹੀ ਫਿਲਮ ਵੀਰ ਸਾਵਰਕਰ ਮਾਰਚ ਦੇ ਵਿੱਚ ਸ਼ਹੀਦੀ ਦਿਵਸ ਦੇ ਦਿਨ ਰਿਲੀਜ਼ ਹੋਏਗੀ। ਹੁੱਡਾ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਫਿਲਮ ਦੇ ਇੱਕ ਵੀਡੀਓ ਕਲਿੱਪ ਦੇ ਨਾਲ ਅਨਾਉਂਸ ਕੀਤਾ ਹੈ, ਭਾਰਤੀ ਸੁਤੰਤਰਤਾ ਸੰਗਰਾਮ ਦੇ ਦੋ ਹੀਰੋ, ਇੱਕ ਸੈਲੀਬ੍ਰੇਟ ਕੀਤਾ ਜਾਂਦਾ ਹੈ ਤੇ ਇੱਕ ਨੂੰ ਇਤਿਹਾਸ ਤੋਂ ਮਿਟਾ ਦਿੱਤਾ ਗਿਆ। ਸ਼ਹੀਦ ਦਿਵਸ ਦੋ ਹਜ਼ਾਰ ਚੌਵੀ ਨੂੰ ਇਤਿਹਾਸ ਦੁਬਾਰਾ ਲਿਖਿਆ ਜਾਏਗਾ। ਸੁਤੰਤਰ ਵੀਰ ਸਾਵਰਕਰ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਸਿਨੇਮਾਸ ਦੇ ਵਿੱਚ। ਸੋ ਇਹ ਪੋਸਟ ਲਿਖੀ ਹੈ ਰਣਦੀਪ ਹੁੱਡਾ ਦੇ ਵੱਲੋਂ, ਸਾਂਝੀ ਕੀਤੀ ਗਈ ਹੈ ਆਪਣੇ ਦਰਸ਼ਕਾਂ ਦੇ ਲਈ।